ਨਵਜੋਤ ਸਿੱਧੂ ਨੇ ਇੱਕ ਵਾਰ ਫਿਰ ਪ੍ਰਤਾਪ ਸਿੰਘ ਬਾਜਵਾ ਤੇ ਤਿੱਖਾ ਹਮਲਾ ਕੀਤਾ ਹੈ। ਇੱਕ ਪੋਸਟ ਉਹਨਾਂ ਨੇ ਆਪਣੇ ਟਵੀਟ ਤੇ ਸਾਂਝੀ ਕੀਤੀ ਆ, ਜਿਸ ਦੇ ਵਿੱਚ ਕਈ ਸਵਾਲ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛੇ ਗਏ ਨੇ। ਉਹਨਾਂ ਨੂੰ ਪੁੱਛਿਆ ਗਿਆ ਕਿ ਜਦੋਂ ਕੈਪਟਨ ਦਾ ਕਾਰਜਕਾਲ ਸੀ ਤਾਂ ਉਹਨਾਂ ਦੇ ਜਿਹੜੇ ਵਾਅਦੇ ਸੀ ਉਹ ਕਾਰਨ ਨਹੀਂ ਬਣੇ ਹਾਰਨ ਦਾ, ਜਿਸ ਦੇ ਵਿੱਚ ਘਰ ਘਰ ਨੌਕਰੀ ਦੇਣ ਦੀ ਗੱਲ ਸੀ, ਗੁਟਕਾ ਸਾਹਿਬ ਦੀ ਸਹੁੰ ਚੁੱਕੀ ਗਈ, ਡਰੱਗ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਗਿਆ, ਇਸ ਤੋਂ ਇਲਾਵਾ ਨੌਜਵਾਨਾਂ ਨੂੰ ਸਮਾਰਟਫੋਨ, ਕਿਸਾਨਾਂ ਦਾ ਕਰਜ਼ਾ ਮਾਫ, ਇਸ ਗੱਲ ਦਾ ਵੀ ਜ਼ਿਕਰ ਹੈ। ਤੇ ਇਸ ਪੋਸਟ ਦੇ ਵਿੱਚ ਇਹ ਲਿਖਿਆ ਗਿਆ ਕਿ ਇਹ ਕਾਰਨ ਨਹੀਂ ਸੀ ਕਾਂਗਰਸ ਨੂੰ ਹਰਾਉਣ ਦੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਿੱਧੂ ਨੇ ਕਾਂਗਰਸ ਜਿਹੜੀ 78 ਤੋਂ 18 ਤੇ ਲਿਆ ਕੇ ਖੜਾ ਕਰ ਦਿੱਤੀ ਹੈ। ਤੇ ਇਸ ਤੋਂ ਇਲਾਵਾ ਇਹ ਵੀ ਪੁੱਛਿਆ ਗਿਆ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਤੁਹਾਡੀ Z+ security ਲਈ ਫਿਰਦੇ ਹੋ, ਤੁਹਾਨੂੰ ਕਿਸ ਨੇ ਦਿੱਤੀ ਹੈ ਬਾਜਵਾ ਸਾਹਿਬ, ਕਿਉਂਕਿ ਇਹ ਪੋਸਟ ਹੈ ਜਿਹੜੀ ਯੁਵਾ ਪੰਜਾਬ ਦੇ ਵੱਲੋਂ ਪਾਈ ਗਈ ਸੀ ਤੇ ਨਵਜੋਤ ਸਿੰਘ ਸਿੱਧੂ ਨੇ ਆਪਣੇ ਟਵੀਟ ਤੇ ਇਸ ਨੂੰ ਸਾਂਝਾ ਕੀਤਾ, ਸ਼ੇਅਰ ਕੀਤਾ। ਇਸ ਤੋਂ ਬਾਅਦ ਇਹ ਸਵਾਲ ਨੇ ਜਿਹੜੇ ਹੁਣ ਇਹ ਵੀ ਹੋ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਹੀ ਬਾਜਵਾ ਨੂੰ ਪੁੱਛ ਰਹੇ ਨੇ, ਤਿੱਖਾ ਤੰਜ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਲੰਧਰ ਜਿਮਨੀ ਦੀ ਚੋਣ ਦੇ ਤੁਸੀਂ ਇੰਚਾਰਜ ਸੀ, ਤਾਂ ਫਿਰ ਤੁਸੀਂ ਨੇ ਸੀਟ ਕਿਉਂ ਹਰਾ ਦਿੱਤੀ, ਹਾਰ ਦੇ ਕਾਰਨਾਂ ਦਾ ਜਵਾਬ ਤੁਸੀਂ ਕਿਉਂ ਨਹੀਂ ਦਿੰਦੇ, ਇਹ ਵੀ ਗੱਲ ਦਾ ਜ਼ਿਕਰ ਕੀਤਾ ਗਿਆ। ਤੇ ਹੋਰ ਸਵਾਲ ਨੇ ਜਿਹੜੇ ਉਹਨਾਂ ਤੋਂ ਪੁੱਛੇ ਗਏ ਨੇ। ਇਹ ਵੀ ਕਿਹਾ ਗਿਆ ਕਿ ਤੁਸੀਂ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਰੈਲੀ ਮਹਾਰਾਜ ਰੈਲੀ ਸੀ, ਉਸ ਦੇ ਵਿੱਚ ਵਰਕਰਾਂ ਨੂੰ ਜਾਣ ਤੋਂ ਤੁਸੀਂ ਨੇ ਰੋਕਿਆ, ਤੁਸੀਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਇਹ ਰੈਲੀ ਨੂੰ ਫਲਾਪ ਕਰ ਦਿੱਤਾ ਜਾਵੇ। ਇਹ ਤਮਾਮ ਸਵਾਲ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛੇ ਗਏ ਨੇ। ਇਸ ਟਵੀਟ ਤੋਂ ਬਾਅਦ ਇੰਜ ਲੱਗਦਾ ਕਿ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਆਪਸੀ ਖਾਨਾ ਜੰਗੀ ਆ ਉਹ ਖਤਮ ਹੋਣ ਵਾਲੀ ਨਹੀਂ ਹੈਗੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਵਿੱਚ ਵੱਡੀ ਬਗਾਵਤ ਹੋ ਸਕਦੀ ਹੈ। ਨਵਜੋਤ ਸਿੰਘ ਸਿੱਧੂ ਦਾ ਧੜਾ ਲਗਾਤਾਰ ਤਿੱਖੇ ਹਮਲੇ ਕਰ ਰਿਹਾ ਤੇ ਇੰਜ ਲੱਗਦਾ ਹੈ ਕਿ ਸਿੱਧੂ ਦੀ ਸਪੋਰਟ ਤੇ ਹੀ ਸਿੱਧੂ ਧੜਾ ਇਸੇ ਤਰ੍ਹਾਂ ਦੇ ਜਿਹੜੇ ਸਵਾਲ ਜਵਾਬ ਆ ਜਿਹੜੇ ਉਹ ਵੱਡੇ ਲੀਡਰਾਂ ਨੂੰ ਪੁੱਛ ਰਿਹਾ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਪੰਜਾਬ ਕਾਂਗਰਸ ਦੇ ਵਿੱਚ ਖਾਨਾ ਜੰਗੀ ਹੈ ਜਿਹੜੀ ਆਪਸੀ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਨਵਜੋਤ ਸਿੰਘ ਸਿੱਧੂ ਨੇ ਇੱਕ ਨਵਾਂ ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪਾਈ ਹੋਈ ਪੋਸਟ ਨੂੰ ਸਾਂਝਾ ਕੀਤਾ, ਜਿਸ ਦੇ ਵਿੱਚ ਤਮਾਮ ਸਵਾਲ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛੇ ਗਏ ਨੇ। ਉਹਨਾਂ ਨੇ ਕਿਹਾ ਕਿ ਜੋ ਕਾਂਗਰਸ ਪੰਜਾਬ ਵਿਧਾਨ ਸਭਾ ਦੇ ਵਿੱਚ ਹਾਰੀ, ਚੋਣਾਂ ਦੇ ਵਿੱਚ ਹਾਰ ਹੋਈ ਆ, ਉਸ ਦਾ ਕਾਰਨ ਕੈਪਟਨ ਸਰਕਾਰ ਨਹੀਂ ਸੀ, ਕੈਪਟਨ ਦਾ ਕਾਰਜਕਾਲ ਨਹੀਂ ਸੀ, ਜਿਵੇਂ ਕਿ ਲੋਕਾਂ ਦੇ ਨਾਲ ਵਾਅਦੇ ਹੋਏ ਸੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਗਈ, ਘਰ ਘਰ ਨੌਕਰੀ ਦੇਣ ਦੀ ਗੱਲ ਸੀ, ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਸੀ, ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦੀ ਗੱਲ ਸੀ, ਕਿ ਉਹ ਪਾਰਟੀ ਜਿਹੜੇ ਇਹ ਵਾਅਦੇ ਸੀ ਪਾਰਟੀ ਦੀ ਹਾਰ ਦਾ ਕਾਰਨ ਨਹੀਂ ਸੀ। ਤੇ ਬਾਜਵਾ ਦੀ ਸਿਕਿਉਰਿਟੀ ਤੇ ਵੀ ਸਵਾਲ ਪੁੱਛਿਆ ਗਿਆ। ਤਮਾਮ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਕੀਤੇ ਗਏ ਨੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਵੀ ਜੁੜ ਚੁੱਕੇ ਨੇ। ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਨਵਜੋਤ ਸਿੰਘ ਸਿੱਧੂ ਨੇ ਹੁਣ ਇੱਕ ਵਾਰ ਫੇਰ ਤਿੱਖਾ ਹਮਲਾ ਕਰ ਦਿੱਤਾ, ਭਾਵੇਂ ਕਿ ਇਹ ਪੋਸਟ ਕਿਸੇ ਵੱਲੋਂ ਪਾਈ ਗਈ ਸੀ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਈ ਸਵਾਲ ਪੁੱਛੇ ਗਏ ਨੇ?
ਕੁਲਦੀਪ, ਇੱਕ ਗੱਲ ਬੜੀ ਕਲੀਅਰ ਹੈ, ਜਿਹੜੀ ਪੋਲਿਟਿਕਸ ਦੇ ਵਿੱਚ ਸਿੱਧੇ ਹਮਲੇ ਨਹੀਂ ਕਈ ਲੀਡਰ ਕਰਦੇ। ਉਹ ਜਿਹੜੇ ਬੜੇ ਮੰਝੇ ਹੋਏ ਸਿਆਸਤਦਾਨ ਨੇ, ਉਹ ਕਿਸੇ ਦੇ ਬਿਆਨ ਨੂੰ, ਕਿਸੇ ਦੀ ਪੋਸਟ ਨੂੰ, ਕਿਸੇ ਨੂੰ ਢਾਲ ਬਣਾਉਂਦੇ ਆ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖੋਗੇ, ਨਵਜੋਤ ਸਿੰਘ ਸਿੱਧੂ ਹੋਰੀ ਆਪਦੀ ਪੋਸਟ ਦੀ ਬਜਾਏ ਲੋਕਾਂ ਦੀਆਂ ਪੋਸਟਾਂ ਜ਼ਰੂਰ ਸ਼ੇਅਰ ਕਰ ਰਹੇ ਨੇ, ਚਾਹੇ ਉਹ ਕਿਸੇ ਅਦਾਰੇ ਦੀ ਹੋਵੇ, ਚਾਹੇ ਕਿਸੇ ਵਿਅਕਤੀ ਵਿਸ਼ੇਸ਼ ਦੀ ਹੋਵੇ।
ਜੀ ਬਿਲਕੁਲ।
ਸੋ ਉਹ ਬੜੇ ਤਰੀਕੇ ਦੇ ਨਾਲ ਚੱਲ ਰਹੇ ਨੇ। ਪਰ ਮੈਂ ਇੱਥੇ ਇੱਕ ਗੱਲ ਦਾ ਜਵਾਬ ਜਿਹੜਾ ਹੈ ਨਾ ਸਿਆਸਤਦਾਨਾਂ ਤੋਂ ਜਾਣਨਾ ਚਾਹੁੰਦਾ, ਕਿ ਇਹ ਗੱਲਾਂ ਕੋਈ ਨਵੀਆਂ ਨੇ? ਕੀ ਇਹ ਗੱਲਾਂ ਕੋਈ ਅੱਜ ਵਾਪਰੀਆਂ ਨੇ? ਕੀ ਇਹ ਗੱਲਾਂ ਹੁਣ ਹੋ ਰਹੀਆਂ ਨੇ? ਇਹਨਾਂ ਗੱਲਾਂ ਦੇ ਨਾਲ ਕਾਂਗਰਸ ਨੇ 2019 ਦੇ ਵਿੱਚ ਵੀ ਜਿਹੜੀ ਆਪਣੀ ਪੈਠ ਗਵਾਈ ਸੀ, 2022 ਦੇ ਵਿੱਚ ਵੀ ਆਪਣੀ ਪੈਠ ਗਵਾਈ ਸੀ, ਤੇ ਇਹ ਗੱਲਾਂ ਨਾਲ ਤਾਂ ਕਾਂਗਰਸੀਆਂ ਨੇ ਕਾਂਗਰਸ ਦਾ ਨੁਕਸਾਨ ਕੀਤਾ। ਪਰ ਗੱਲ ਇਹ ਹੈ ਕਿ ਜਿਹੜਾ ਨੂੰ ਲੱਗਦਾ ਹੈ ਵੀ ਕਾਂਗਰਸ ਦੀ ਸਰਕਾਰ ਦੇ ਅੰਦਰ ਉਹ ਗੱਲਾਂ ਪੂਰੀਆਂ ਨਹੀਂ ਹੋ ਸਕੀਆਂ, ਤੇ ਉਹ ਪਾਰਟੀ ਛੱਡ ਦੇਣ, ਉਹ ਕਾਂਗਰਸ ਨੂੰ ਛੱਡ ਦੇਣ।
ਜੀ
ਜੇਕਰ ਉਹਨਾਂ ਦੇ ਲੀਡਰ ਉਹਨਾਂ ਦੀ ਗੱਲ ਨਹੀਂ ਸੁਣਦੇ, ਫਿਰ ਵੀ ਉਹਨਾਂ ਲੀਡਰਾਂ ਨੂੰ ਬਣਾਉਂਦੇ ਨੇ, ਉਹਨਾਂ ਨੂੰ ਅੱਗੇ ਲਾਉਂਦੇ ਨੇ, ਤਾਂ ਫਿਰ ਉਹ ਪਾਰਟੀ ਛੱਡ ਦੇਣ। ਉਹ ਬਾਹਰ ਆ ਕੇ ਇੱਕ ਵੱਖਰੇ ਮੰਚ ਦੇ ਉੱਤੇ ਲੋਕਾਂ ਦੇ ਨਾਲ ਕਾਲ ਕਰਕੇ ਨਵੇਂ ਸਿਰ ਤੋਂ ਪੰਜਾਬ ਦੀ ਬਿਹਤਰੀ ਦੇ ਲਈ ਜੋ ਵੀ ਉਹਨਾਂ ਕੋਲੇ ਕੋਈ ਏਜੰਡਾ ਹੈ, ਜੋ ਕੋਈ ਪ੍ਰੋਗਰਾਮ ਹੈ, ਉਹ ਪੰਜਾਬ ਨੂੰ ਦੇਣ।
ਜੀ
ਪਰ ਇਸ ਗੱਲ ਤੋਂ ਇੱਕ ਗੱਲ ਕੁਲਦੀਪ ਬੜੀ ਸਪਸ਼ਟ ਹੁੰਦੀ ਹੈ ਕਿ ਇਹ ਸਿਆਸਤ ਜਿਹੜੀ ਹੈ ਇਸੇ ਇਲਜ਼ਾਮ ਤਰਾਸ਼ੀ ਨਾਲ ਚੱਲਦੀ ਰਹੇਗੀ। ਇਹ ਜਿਹੜਾ ਦੌਰ ਅੱਜ ਕਾਂਗਰਸ ਦੇ ਅੰਦਰ ਚੱਲ ਰਿਹਾ ਹੈ, ਤੁਸੀਂ ਯਾਦ ਕਰਨਾ, ਕਦੇ ਜਿਹੜੇ ਪੁਰਾਣੇ ਪਿੰਡਾਂ ਦੇ ਬਜ਼ੁਰਗ ਨੇ ਸੱਥਾਂ ਦੇ ਵਿੱਚ ਬੈਠੇ, ਉਹਨਾਂ ਨੂੰ ਪੁੱਛ ਕੇ ਦੇਖਿਓ, ਕਦੇ ਇਹੀ ਗੱਲ ਜਿਹੜੀ ਹੈ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦਰਮਿਆਨ ਚੱਲਦੀ ਰਹੀ ਹੈ, ਉਹ ਵੀ ਇਸੇ ਤਰੀਕੇ ਨਾਲ ਉਲਝਦੇ ਰਹੇ ਨੇ।
ਜੀ
ਇਹ ਰਾਜਸੀ ਪਾਰਟੀਆਂ ਦੇ ਵਿੱਚ ਕਈ ਵਾਰੀ ਇੰਜ ਲੱਗਣ ਲੱਗ ਜਾਂਦਾ ਕਿ ਲੋਕਾਂ ਨੂੰ ਉਲਝਾਉਣ ਦੀ ਚਾਲ ਦੇ ਨਾਲ ਜਿਹੜਾ ਹੈ ਆਪਸੀ ਕਾਟੋ ਕਲੇਸ਼ ਦੇ ਵਿੱਚ ਫਸੇ ਰਹਿੰਦੇ ਆ। ਇਹ ਆਪਣੇ ਜ਼ਾਤੀ ਨਿੱਜੀ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਇਕੱਠੇ ਹੁੰਦੇ ਆ, ਔਰ ਸਿਆਸਤ ਨੂੰ ਇਹ ਸਿਧਾਂਤਕ ਪੋਲਿਟਿਕਸ ਫਿਰ ਕਿਵੇਂ ਕਹਿ ਸਕਦੇ ਨੇ? ਜਦੋਂ ਸਿਧਾਂਤ ਦੀ ਰਾਜਨੀਤੀ ਕਰਦੇ ਹੋ, ਸਿਧਾਂਤ ਤਾਂ ਤੁਹਾਡੇ ਉਹ ਬੰਦੇ ਨੂੰ ਗਲ ਲਾਉਣ ਨੂੰ ਜੀ ਨਹੀਂ ਕਰਦੇ। ਆਮ ਸਮਾਗਮਾਂ ਦੇ ਵਿੱਚ ਤੁਸੀਂ ਆਪਣੇ ਧੁਰ ਵਿਰੋਧੀ ਨੂੰ, ਆਪਣੇ ਦੁਸ਼ਮਣ ਨੂੰ ਵੀ ਤੁਸੀਂ ਗਲ ਲਾ ਲੈਂਦੇ ਹੋ, ਤੇ ਫਿਰ ਉੱਥੇ ਸਿਧਾਂਤ ਕਿੱਥੇ ਜਾਂਦੇ ਨੇ?
ਜੀ
ਜਾਂ ਉਦੋਂ ਸਿਧਾਂਤ ਤਿਆਗਦੇ ਨੇ ਆਪਣੇ ਨਿੱਜੀ ਮੁਫਾਦਾਂ ਅੱਗੇ ਸਿਧਾਂਤ ਜਿਹੜੇ ਆ ਤੁਹਾਡੇ, ਉਹਨਾਂ ਨੂੰ ਤੁਸੀਂ ਤਲਾਂਜਲੀ ਦੇ ਲੈਂਦੇ ਹੋ। ਗੱਲ ਇਸ ਤਰੀਕੇ ਦੀ ਨਹੀਂ ਹੁੰਦੀ ਹੈ।
ਜੀ
ਇੱਥੇ ਜੇ ਨਵਜੋਤ ਸਿੰਘ ਸਿੱਧੂ ਸੱਚੀਆਂ ਗੱਲਾਂ ਕਰ ਰਹੇ ਨੇ, ਜੇ ਉਹਨਾਂ ਦੀ ਛਵੀ ਦੇ ਉੱਤੇ ਕੋਈ ਦਾਗ ਨਹੀਂ, ਤੇ ਉਹਨਾਂ ਨੂੰ ਵੀ ਚਾਹੀਦਾ ਜਿਹੜਾ 2016 ਦੇ ਵਿੱਚ ਆਵਾਜ਼ ਏ ਪੰਜਾਬ ਨਾਮ ਦਾ ਮੰਚ ਬਣਾਇਆ ਸੀ, ਤੇ ਉਹਨੂੰ ਉਦੋਂ ਬਰਕਰਾਰ ਰੱਖਦੇ। ਚਲੋ ਠੀਕ ਹੈ, ਉਹ ਗਲਤੀ ਹੋ ਗਈ, ਉਹਨੂੰ 2019 ਚ ਕੰਟੀਨਿਊ ਕਰ ਲੈਂਦੇ, ਚਲੋ ਠੀਕ ਹੈ ਗਲਤੀ ਹੋ ਗਈ, 2022 ਚ ਕਰ ਲੈਂਦੇ। ਜਦੋਂ ਇਹਨਾਂ ਨੂੰ ਪਤਾ ਸੀ ਕਿ ਆਹ ਕੁਝ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਆਹ ਕੁਝ ਚਰਨਜੀਤ ਚੰਨੀ ਹੋਰਾਂ ਨੇ ਕੀਤਾ। ਕੈਪਟਨ ਅਮਰਿੰਦਰ ਸਿੰਘ ਦਾ ਚਲੋ ਖਾਧੀ ਕੜੀ, ਗੱਲ ਹੈਗੀ ਹੈ ਚਰਨਜੀਤ ਚੰਨੀ ਹੋਰਾਂ ਦੀ। ਚਰਨਜੀਤ ਚੰਨੀ ਹੋਰਾਂ ਤਾਂ ਇਹਨਾਂ ਨੇ ਬਣਾਏ ਸੀ ਕਿ ਇਹ ਸਾਰਿਆਂ ਨੇ ਜ਼ੋਰ ਲਾ ਕੇ ਉਹਨਾਂ ਨੂੰ ਮੂਹਰੇ ਲਾਇਆ ਸੀ। ਜਦੋਂ ਚਰਨਜੀਤ ਚੰਨੀ ਹੋਰੀ ਗੱਲ ਨੂੰ ਪੂਰੀ ਨਹੀਂ ਕਰ ਸਕੇ, ਗੱਲ ਨਵਜੋਤ ਸਿੰਘ ਸਿੱਧੂ ਆਪ ਜਿਹੜਾ ਹੈ ਸਾਰੇ ਉਹਨਾਂ ਦੇ ਫੈਸਲਿਆਂ ਨੂੰ ਕੰਡੈਮ ਕਰਦੇ ਰਹੇ, ਉਹਨਾਂ ਦੀ ਆਲੋਚਨਾ ਕਰਦੇ ਰਹੇ, ਤਾਂ ਫਿਰ ਨਵਜੋਤ ਸਿੰਘ ਸਿੱਧੂ ਹੋਰੀ ਕਿਸ ਮੂੰਹ ਦੇ ਨਾਲ 2022 ਦੇ ਵਿੱਚ ਇਲੈਕਸ਼ਨ ਜਿਹੜੀ ਆ ਕਾਂਗਰਸ ਦੇ ਟਿਕਟ ਤੋਂ ਲੜੇ?
ਜੀ
ਉਹ ਨਾ ਲੜਦੇ, ਉਹ ਕੁਇਟ ਕਰ ਜਾਂਦੇ, ਜਿਵੇਂ ਅੱਜ ਕਹਿ ਰਹੇ ਨੇ ਕਿ ਮੈਂ ਇਲੈਕਸ਼ਨ ਨਹੀਂ ਲੜਨੀ, ਭਾਵੇਂ ਕਿ ਉਹ ਸਥਿਤੀ ਨੂੰ ਭਾਂਪ ਰਹੇ ਆ।
ਹੂੰ
ਮੈਂ ਕਹਿੰਦਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਸਾਰੀਆਂ ਗੱਲਾਂ ਸੱਚ ਨੇ, ਜੋ ਬਾਕੀ ਲੀਡਰ ਕਰਦੇ ਰਹੇ ਆ ਕਰਦੇ ਰਹੇ ਆ। ਨਵਜੋਤ ਸਿੰਘ ਸਿੱਧੂ ਤਾਂ ਇਸ ਸਾਰੀ ਸਿਆਸਤ ਦੇ ਵਿੱਚੋਂ ਖਰੇ ਨੇ ਨਾ, ਉਹ ਤਾਂ ਇਹਨਾਂ ਇਲਜ਼ਾਮਾਂ ਤੋਂ ਬਾਹਰ ਨੇ। ਪਰ ਨਵਜੋਤ ਸਿੱਧੂ ਫਿਰ ਇਸ ਸਿਸਟਮ ਨੂੰ ਤਲਾਂਜਲੀ ਦੇ ਕੇ, ਇਸ ਸਿਸਟਮ ਨੂੰ ਅਲਵਿਦਾ ਆਖ ਕੇ ਨਵਾਂ ਮੰਚ ਬਣਾ ਕੇ ਆਪਣੇ ਪਰ ਕਿਉਂ ਨਹੀਂ ਤੋਲਦੇ?
ਜੀ
ਜੇ ਉਹਨਾਂ ਨੂੰ ਲੱਗਦਾ ਹੈ ਜੇ ਉਹ 8000 ਦਾ ਇਕੱਠ ਕਰ ਸਕਦੇ, ਕਿਉਂ ਨਹੀਂ ਉਹ 60,000 ਦਾ ਕਰ ਸਕਦੇ? ਤੇ ਕਿਉਂ ਨਹੀਂ ਉਹ ਪੰਜਾਬ ਦੇ 3 ਕਰੋੜ ਲੋਕਾਂ ਦੀ ਆਵਾਜ਼ ਬਣ ਸਕਦੇ? ਗੱਲ ਹੈ ਵੀ ਰੋਜ਼-ਰੋਜ਼ ਦਾ ਇਹ ਜਿਹੜਾ ਕਾਟੋ ਕਲੇਸ਼ ਹੈ, ਰੋਜ਼-ਰੋਜ਼ ਦੀ ਨਵੀਂ ਟਿੱਪਣੀ, ਰੋਜ਼-ਰੋਜ਼ ਦੀ ਕੋਈ ਨਵੀਂ ਗੱਲ ਛੇੜ ਕੇ ਜਿਹੜਾ ਇਸ ਨੂੰ ਆਪਸੀ ਵਿਵਾਦ ਦੇ ਵਿੱਚ ਉਲਝਾਈ ਜਾਣਾ, ਇਹਦੇ ਵਿੱਚ ਵੋਟਰ ਵੀ ਕਨਫਿਊਜ਼ ਹੁੰਦਾ ਹੈ, ਵੋਟਰ ਵੀ ਕਨਫਿਊਜ਼ ਹੁੰਦਾ ਹੈ।
ਜੀ
ਔਰ ਇਹਦੇ ਨਾਲ ਤੁਸੀਂ ਦੇਖੋਗੇ ਜਿਹੜੀ ਵੋਟ ਪੋਲਰਾਈਜੇਸ਼ਨ ਦੀ ਪੋਲਿਟਿਕਸ ਹੈ ਨਾ, ਉਹਨੂੰ ਬਹੁਤ ਜ਼ਿਆਦਾ ਹੁਲਾਰਾ ਮਿਲਦਾ। ਜਿਹੜੀ ਤੁਹਾਡੀਆਂ ਦੂਸਰੀਆਂ ਵਿਰੋਧੀ ਪਾਰਟੀ ਹੁੰਦੀਆਂ ਨੇ, ਉਹ ਵੋਟਰ ਸੋਚਦਾ ਕਿ ਆਪਸ ਦੇ ਵਿੱਚ ਲੜੀ ਜਾਂਦੇ ਨੇ। ਫਿਰ ਇੱਥੇ ਇਹ ਵੀ ਸ਼ੱਕ ਹੁੰਦਾ ਹੈ ਕਿ ਤੁਸੀਂ ਇਹ ਸਾਰਾ ਕੁਝ ਕਿਸੇ ਹੋਰ ਤੀਜੇ ਬੰਦੇ ਨੂੰ ਫਾਇਦਾ ਦੇਣ ਲਈ ਕਰ ਰਹੇ ਹੋ। ਜਿਵੇਂ ਹੁਣ ਨਵਜੋਤ ਸਿੰਘ ਸਿੱਧੂ ਦੇ ਅੰਦਰ ਇੱਕ ਆਵਾਜ਼ ਉੱਠੀ ਹੋਈ ਹੈ ਕਿ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਕਾਂਗਰਸ ਦਾ ਜਿਹੜਾ ਹੈ ਵਿਨਾਸ਼ ਕਰ ਰਹੇ ਹੈ, ਕਾਂਗਰਸ ਦਾ ਜਿਹੜਾ ਹੈ ਨੁਕਸਾਨ ਕਰ ਰਹੇ ਹੈ। ਹਰ ਕੋਈ ਬੰਦਾ ਜਿਹੜਾ ਆਪਣੀ ਪਾਰਟੀ ਦੇ ਲਈ ਬੋਲਦਾ, ਕਈ ਮਾੜੇ ਕੰਮਾਂ ਨੂੰ ਲੁਕਾਉਂਦਾ, ਸਾਰਾ ਕੁਝ ਕਰਦਾ। ਚੰਗੀ ਗੱਲ ਹੈ ਨਵਜੋਤ ਸਿੰਘ ਸਿੱਧੂ ਬੋਲਦੇ ਆ, ਪਰ ਜਦੋਂ ਉਹਨਾਂ ਦੀ ਸੁਣੀ ਨਹੀਂ ਜਾ ਰਹੀ, ਕੋਈ ਅਹੁਦਾ ਨਹੀਂ ਦਿੱਤਾ ਜਾ ਰਿਹਾ, ਮੁੱਖ ਮੰਤਰੀ ਤੱਕ ਉਹਨਾਂ ਨੂੰ ਬਣਾਇਆ ਨਹੀਂ ਗਿਆ, ਜਦੋਂ ਐਡੀ ਪੋਲਿਟਿਕਸ ਦੇ ਨਾਲ ਇਹ ਜਿਹੜੇ ਬੰਦੇ ਅੱਜ ਕੁਲਦੀਪ ਉਹਨਾਂ ਨੂੰ ਬਾਹਰ ਕਰਨ ਦੀ ਗੱਲ ਕਰ ਰਹੇ ਆ, ਇਹੀ ਬੰਦਿਆਂ ਨੇ ਕੈਪਟਨ ਨਵਜੋਤ ਸਿੰਘ ਸਿੱਧੂ ਨਾਲ ਰਲ ਕੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਬਾਹਰ ਕੀਤਾ ਸੀਗਾ।
ਜੀ ਹੂੰ
ਤੇ ਜਦੋਂ ਅੱਜ ਉਹ ਇਹਨਾਂ ਦੇ ਖਿਲਾਫ ਹੋ ਰਹੇ ਆ, ਇਹਨਾਂ ਨੂੰ ਪਤਾ ਲੱਗ ਗਿਆ ਕਿ ਕੈਪਟਨ ਅਮਰਿੰਦਰ ਤੋਂ ਬਾਅਦ ਵੀ ਮੈਨੂੰ ਨਹੀਂ ਬਣਾਇਆ ਗਿਆ, ਚਰਨਜੀਤ ਚੰਨੀ ਤੋਂ ਬਾਅਦ ਵੀ ਮੈਨੂੰ ਨਹੀਂ ਬਣਾਇਆ ਗਿਆ। ਜੇ ਆਪਾਂ ਮੁੱਖ ਮੰਤਰੀ ਬਣ ਕੇ ਕੋਈ ਪੰਜਾਬ ਦਾ ਭਲਾ ਕਰਨਾ ਚਾਹੁੰਦੇ, ਅਸੀਂ ਮੰਨਦੇ ਹਾਂ ਕਿ ਇੱਕ ਕੈਬਨਿਟ ਮੰਤਰੀ ਦੇ ਹੱਥ 'ਚ ਕੁਝ ਨਹੀਂ ਹੁੰਦਾ ਜਦੋਂ ਤੱਕ ਸਮੁੱਚੀ ਕੈਬਨਿਟ ਜਿਹੜੀ ਹੈ ਯੂਨੈਨਿਮਸਲੀ ਕੋਈ ਵੀ ਮਤੇ ਨੂੰ ਪਾਸ ਨਹੀਂ ਕਰਦੀ। ਅਸੀਂ ਸਾਰੀਆਂ ਗੱਲਾਂ ਨੂੰ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸਹਿਮਤ ਹੁੰਦੇ ਹਾਂ, ਅਸੀਂ ਉਹਨਾਂ ਦੇ ਨਾਲ ਹਮਾਹੱਕ ਹੋ ਕੇ ਚੱਲਣ ਦੀ ਗੱਲ ਕਰਦੇ ਹਾਂ। ਪਰ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਅਲਵਿਦਾ ਕਹਿਣਗੇ ਵੀ ਕਾਂਗਰਸ ਨੇ ਤਾਂ ਮੇਰੀ ਗੱਲ ਮੰਨੀ ਨਹੀਂ, ਮੈਂ ਜਿਹੜੀ ਆਈਡੀਓਲੋਜੀ ਲੈ ਕੇ ਆਇਆ ਸੀ, ਚਲੋ ਅਸੀਂ ਮੰਨ ਲੈਂਦੇ ਹਾਲੇ ਵੀ ਡੁੱਲੇ ਵੀਰਾਂ ਦਾ ਕੁਝ ਨਹੀਂ ਵਿਗੜਿਆ।
ਬਿਲਕੁਲ। ਹੂੰ
ਪਰ ਗੱਲ ਇਹ ਹੈ ਕਿ ਰੋਜ਼ ਤਿੰਗੜੀ ਛੇੜ ਦੇਣੀ, ਰੋਜ਼ ਹੀ ਇਸ ਗੱਲ ਦੀ ਗੱਲ ਕਰ ਦੇਣੀ, ਗੱਲ ਇਹ ਹੈ ਕਿ ਜ਼ਿਆਦਾ ਤੁਸੀਂ ਫਿਰ ਖੁੱਲ੍ਹ ਕੇ ਹੁਣ ਨਿੱਤਰੋ ਮੈਦਾਨ ਦੇ ਵਿੱਚ, ਫਿਰ ਪਤਾ ਲੱਗੂਗਾ, ਫਿਰ ਤੁਸੀਂ ਕੱਲ੍ਹ ਲੋਕਾਂ ਨੂੰ ਵੀ ਲਾਂਭਾ ਦੇਣ ਦੇ ਲਈ ਯੋਗ ਹੋਵੋਗੇ ਕਿ ਮੈਂ ਤਾਂ ਖੁੱਲ੍ਹ ਕੇ ਤੁਹਾਡੇ ਕੋਲ ਆਇਆ ਸੀ ਪਰ ਤੁਸੀਂ ਗਲ ਨਹੀਂ ਲਾਇਆ।
ਪਰ ਧਾਲੀਵਾਲ ਸਾਹਿਬ, ਜਿਹੜੀ ਇਹ ਪੋਸਟ ਆ ਪ੍ਰਤਾਪ ਸਿੰਘ ਬਾਜਵਾ ਦੇ ਬਾਰੇ ਬੜੇ ਤਿੱਖੇ ਬੋਲ ਨੇ। ਜਿਸ ਤਰ੍ਹਾਂ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤਾਂ ਨਵਜੋਤ ਸਿੰਘ ਸਿੱਧੂ ਤਾਂ ਸਵਾਲ ਪੁੱਛਦੇ ਰਹੇ ਨੇ, ਪੰਜਾਬ ਦੇ ਬਾਰੇ ਪੁੱਛਦੇ ਰਹੇ ਨੇ, ਨਿੱਜੀ ਗੱਲਾਂ ਬਾਰੇ ਵੀ ਪੁੱਛਦੇ ਰਹੇ ਨੇ, ਪਰ ਇਸ ਦੇ ਵਿੱਚ ਲਿਖਿਆ ਗਿਆ ਤੁਸੀਂ ਤਾਂ ਦਿੱਲੀ ਦੇ ਵਿੱਚ ਸੁੱਤੇ ਪਏ ਸੀ। ਤੇ ਦੂਜਾ ਜੋ ਪ੍ਰਤਾਪ ਸਿੰਘ ਬਾਜਵਾ ਦੀ Z+ security ਆ, ਉਸ ਦੇ ਬਾਰੇ ਵੀ ਸਵਾਲ ਜਿਹੜਾ ਬਾਜਵਾ ਤੋਂ ਪੁੱਛਿਆ ਗਿਆ।
ਦੇਖੋ, ਗੱਲ ਇਹ ਆ, ਜਿਹੜੀ ਸਿਕਿਉਰਿਟੀ ਹੈ ਉਹ ਤਾਂ ਜਿਹੜਾ ਫੈਮਿਲੀ ਨੂੰ ਥ੍ਰੈਟ ਹੈ ਉਸ ਮਸਲੇ ਦੇ ਵਿੱਚ ਹੈ, ਜਿਹੜੀ ਉਹਨਾਂ ਦੇ ਜਿਹੜੇ ਪਿਤਾ ਦੀ ਅਸੈਸੀਨੇਸ਼ਨ ਹੋਈ ਹੈ। ਦੂਸਰੀ ਗੱਲ ਜਿਹੜੀ ਕਿ ਦਿੱਲੀ ਵਿੱਚ ਸੁੱਤੇ ਪੈਣ ਦੀ ਗੱਲ ਹੈ ਕਿ ਉਹਨਾਂ ਕੋਲੇ ਰਾਜ ਸਭਾ ਮੈਂਬਰੀ ਸੀਗੀ, ਉਹ ਕਹਿੰਦੇ ਆ ਕਿ ਤੁਸੀਂ ਕੁਝ ਨਹੀਂ ਬੋਲੇ। ਪਰ ਮੈਂ ਗੱਲ ਕਹਿਣਾ ਕਿ ਠੀਕ ਹੈ, ਨਵਜੋਤ ਸਿੰਘ ਸਿੱਧੂ ਠੀਕ ਕਹਿ ਰਹੇ ਆ, ਇਹ ਪੋਸਟ ਠੀਕ ਕਹਿ ਰਹੀ ਹੈ, ਬੋਲਣ ਤੋਂ ਬਾਅਦ ਵੀ ਕੀ ਹੋਇਆ? ਸਵਾਲ ਤਾਂ ਇਹ ਹੈ ਕਿ ਤੁਹਾਡੇ ਬੋਲਣ ਦੇ ਬਾਵਜੂਦ ਪਾਰਟੀ ਨੇ ਤੁਹਾਡਾ ਕੀ ਮੁੱਲ ਤਾਰਿਆ? ਇਹੀ ਤਾਰਿਆ ਕਿ ਤੁਸੀਂ ਪ੍ਰਧਾਨ ਸੀਗੇ, ਪ੍ਰਧਾਨਗੀ ਤੋਂ ਵੀ ਲਾਹ ਦਿੱਤਾ। ਇਹੀ ਸੀਗਾ ਕਿ ਤੁਹਾਡੇ ਕੋਲ ਕੋਈ ਵੀ ਅਹੁਦਾ ਨਹੀਂ ਛੱਡਿਆ, ਇਹ ਮੁੱਲ ਤਾਰਿਆ। ਤੇ ਹੁਣ ਤੁਸੀਂ ਕੀ ਕਰੋਗੇ? ਸਿਰਫ ਇਦਾਂ ਹੀ ਬੋਲੋਗੇ, ਇਦਾਂ ਹੀ ਪਾਰਟੀ ਦੇ ਵਿੱਚ ਰਹਿ ਕੇ ਆਲੋਚਨਾ ਕਰੋਗੇ, ਪਾਰਟੀ ਦਾ ਨੁਕਸਾਨ ਕਰੋਗੇ, ਜੋ ਪਾਰਟੀ ਦੇ ਐਂਗਲ ਤੋਂ ਗੱਲ ਹੈ।
ਜੀ।
ਹਾਲਾਂਕਿ ਸਾਨੂੰ ਇਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੀਦਾ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਨਿਸ਼ਾਨਾ ਇਸ ਕਰਕੇ ਸਾਧਿਆ ਗਿਆ ਕਿਉਂਕਿ ਉਹ ਲੀਡਰ ਆਫ ਆਪੋਜੀਸ਼ਨ ਨੇ, equal to the cabinet rank ਜਿਹੜਾ ਪੰਜਾਬ ਦਾ ਹੈ।
ਹੂੰ
ਤਾਂ ਇਸ ਕਰਕੇ Navjot Singh ਸਿੱਧੂ ਦੇ ਵੱਲੋਂ ਪ੍ਰਤਾਪ ਬਾਜਵਾ ਦੇ ਜ਼ਰੀਏ ਆਪਣੀ ਹੀ ਪਾਰਟੀ ਕਾਂਗਰਸ ਦੇ ਉੱਤੇ ਤੰਜ਼ ਕੱਸੇ ਜਾ ਰਹੇ ਹੈ, ਜਾਂ ਪ੍ਰਧਾਨ ਦੇ ਤੌਰ ਦੇ ਉੱਤੇ ਤੰਜ਼ ਕੱਸੇ ਜਾ ਰਹੇ ਹੈ ਕਿ ਮੈਂ ਆਪਦੀ ਪ੍ਰਧਾਨਗੀ ਦੇ ਵਿੱਚ ਆਪਣੇ ਮੁੱਖ ਮੰਤਰੀ ਦੇ ਖਿਲਾਫ ਇਹ ਬੋਲਿਆ। ਠੀਕ ਹੈ, ਇਹ ਚੰਗੀ ਗੱਲ ਹੈ, ਇਹਨੂੰ ਉਸਾਰੂ ਰਾਜਨੀਤੀ ਦਾ ਹਿੱਸਾ ਮੰਨਿਆ ਜਾਂਦਾ ਹੈ, ਇਹਨੂੰ ਹੈਲਦੀ ਪੋਲਿਟਿਕਸ ਮੰਨੀ ਜਾਂਦੀ ਹੈ, ਪਰ ਹਰ ਵੇਲੇ ਤਾਂ ਨਹੀਂ ਨਾ ਇਹ ਗੱਲ ਹੋ ਸਕਦੀ ਹੈ। ਤਾਂ ਫਿਰ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਇਦਾਂ ਹੋ ਸਕਦਾ, ਇਦਾਂ ਹੋ ਸਕਦਾ, ਇਦਾਂ ਹੋ ਸਕਦਾ ਸੀ, ਫਿਰ ਉਹ ਕਿਉਂ ਨਹੀਂ ਹੋਇਆ? ਗੱਲ ਤਾਂ ਇਹ ਹੈ ਕਿ ਉਹ ਪਿਛਲੇ 7-8 ਸਾਲਾਂ 'ਚ ਕਿਉਂ ਨਹੀਂ ਹੋਇਆ, ਤੇ ਤੁਹਾਨੂੰ ਛੱਡ ਦੇਣਾ ਚਾਹੀਦਾ, ਜਾਂ ਤਾਂ ਤੁਹਾਨੂੰ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ ਜਾਂ ਤੁਹਾਨੂੰ ਪਾਰਟੀ ਛੱਡ ਦੇਣੀ ਚਾਹੀਦੀ ਹੈ।
ਹੂੰ
ਉਹ ਤਾਂ ਸਾਰਿਆਂ ਨੂੰ ਦਿਖ ਰਿਹਾ ਹੈ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵਾਅਦੇ ਪੂਰੇ ਨਹੀਂ ਹੋਏ ਤੇ ਲੋਕਾਂ ਨੇ ਲਾਂਭੇ ਕਰ ਦਿੱਤੇ ਆ। ਅੱਜ ਜਿਹੜੇ ਵਾਅਦੇ ਕਰ ਰਹੇ ਜੇ ਇਹ ਵਫਾ ਨਹੀਂ ਕਰਨਗੇ, ਲੋਕਾਂ ਨੇ ਇਹਨਾਂ ਨੂੰ ਲਾਂਭੇ ਕਰ ਦੇਣਾ।
ਬਿਲਕੁਲ। ਹੂੰ
ਮੈਂ ਗੱਲ ਕਹਿ ਰਿਹਾ ਕਿ ਤੁਸੀਂ ਕੋਈ ਨਵਾਂ ਪ੍ਰੋਗਰਾਮ ਦੇ ਕੇ, ਕੋਈ ਨਵਾਂ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਉਤਰੋ ਤਾਂ ਸਹੀ, ਆਪਣੇ ਪਰ ਤੋਲ ਕੇ ਤਾਂ ਦੇਖੋ। ਹੁਣ ਪ੍ਰਤਾਪ ਬਾਜਵਾ ਹੋਰਾਂ ਦੇ ਜ਼ਰੀਏ ਇਸ ਕਰਕੇ ਹੈ ਕਿ ਉਹ ਲੀਡਰ ਆਫ ਓਪੋਜੀਸ਼ਨ ਨੇ ਕਿ ਜੀ ਉਹ ਬੋਲਦੇ ਨਹੀਂ ਹੈਗੇ। ਜੇ ਹੁਣ ਇਹ ਗੱਲ ਆਪਾਂ ਪ੍ਰਤਾਪ ਬਾਜਵਾ ਹੋਰਾਂ ਨੂੰ ਪੁੱਛਾਂਗੇ, ਉਹ ਕਹਿਣਗੇ ਅਸੀਂ ਧਰਨੇ ਦੇ ਰਹੇ, ਅਸੀਂ ਹੋਰ ਕੀ ਬੋਲੀਏ। ਕਿਉਂਕਿ ਕੋਈ ਵੀ ਬੰਦਾ ਆਪਣੇ ਘਰ ਦਾ ਨੁਕਸਾਨ ਨਹੀਂ ਕਰਦਾ, ਜਿੰਨਾ ਮਰਜ਼ੀ ਉਹਦੇ ਵਿੱਚ ਕੋਈ ਗਲਤ ਕੰਮ ਹੋਵੇ, ਉਹਨੂੰ ਸਹੀ ਠਹਿਰਾਉਣ ਦੀ ਉਹ ਸਮੇਂ-ਸਮੇਂ ਦੇ ਉੱਤੇ ਲਗਾਤਾਰ ਕੋਸ਼ਿਸ਼ ਦੇ ਵਿੱਚ ਯਤਨਸ਼ੀਲ ਰਹਿੰਦਾ।
ਜੀ,
ਪਰ ਕਾਂਗਰਸ ਇਸ ਵੇਲੇ ਜਿਹੜੀ ਹੈ ਉਹ ਖਫਾ ਨਜ਼ਰ ਆ ਰਹੀ ਹੈ। ਔਰ ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦੇਵਾਂ, ਜਿਹੜੀ ਦਿੱਲੀ ਦੇ ਵਿੱਚ ਖੜਗੇ ਹੋਰਾਂ ਦੇ ਨਾਲ ਇੱਕ ਮੀਟਿੰਗ ਹੋਈ ਹੈ ਕਾਂਗਰਸ ਦੇ ਵਫਦ ਨੂੰ, ਜਿਹੜੀ ਇੱਕ ਇੰਟਰੋਸਪੈਕਸ਼ਨ ਕੀਤੀ ਗਈ ਇਸ ਮਸਲੇ ਦੇ ਉੱਤੇ ਕਿ ਆਮ ਆਦਮੀ ਪਾਰਟੀ ਦੇ ਨਾਲ ਜਾਣਾ ਜਾਂ ਨਹੀਂ ਜਾਣਾ, ਉਹਦੇ ਚੋਂ ਕਈ ਲੀਡਰ ਦਿੱਲੀ ਜਾ ਕੇ ਵੀ ਉਸ ਬੈਠਕ ਚੋਂ ਨਦਾਰਦ ਸੀਗੇ, ਜਿਨ੍ਹਾਂ ਦੀ ਮੰਗ ਸੀ ਕਿ ਨਵਜੋਤ ਸਿੰਘ ਸਿੱਧੂ ਤੇ ਕਾਰਵਾਈ ਜਿਹੜੀ ਹੈ ਹੋਵੇ।
ਬਿਲਕੁਲ। ਹੂੰ ਜੀ
ਹੁਣ ਹੋ ਸਕਦਾ, ਮੈਂ ਇਹ ਨਹੀਂ ਗੱਲ ਕਹਿ ਰਹੀ ਕਿ ਹੋਵੇਗੀ, ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਕਾਂਗਰਸ ਕੋਈ ਮੂਡ ਬਣਾ ਕੇ ਕਿਸੇ ਰਣਨੀਤੀ ਦੇ ਤਹਿਤ ਕੋਈ ਕਾਰਵਾਈ ਕਰੇ। ਪਰ ਇੱਕ ਪਾਸੇ ਇਹ ਵੀ ਗੱਲ ਹੈ ਕਿ 2024 ਤੱਕ ਕੋਈ ਨਹੀਂ ਕਦੇ ਜਾਣਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਨੈਸ਼ਨਲ ਫਿਗਰ ਹੈ, ਸੋ ਕਾਂਗਰਸ ਕਦੇ ਵੀ ਉਹਨਾਂ ਨੂੰ ਨਹੀਂ ਜਿਹੜਾ ਹੈ ਇਸ ਤਰੀਕੇ ਦੇ ਨਾਲ ਕਰੇਗੀ।
ਜੀ। ਹੂੰ
ਪਰ ਪਿਛਲੇ ਅੰਕੜੇ ਇਹ ਦੱਸਦੇ ਆ, ਜਦੋਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਸਟਾਰ ਕੈਂਪੇਨ ਦੀ ਸੂਚੀ ਚੋਂ ਬਾਹਰ ਰੱਖਿਆ ਗਿਆ ਹੋਵੇ, ਉਹਨਾਂ ਨੂੰ ਕੋਈ ਅਹੁਦਾ ਨਾ ਦਿੱਤਾ ਗਿਆ ਹੋਵੇ, ਉਹਨਾਂ ਨੂੰ ਇੱਕ ਆਮ ਵਰਕਰ ਦੇ ਤੌਰ ਤੇ ਵਿਚਰਨਾ ਪੈ ਰਿਹਾ ਹੋਵੇ, ਤਾਂ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰੀ ਵੀ ਇਹ ਦੇਖ ਰਹੇ ਹੋਣ ਕਿ ਮੇਰੇ ਕਹਿਣ ਨਾਲੋਂ ਜੇ ਉਹ ਆਪ ਹੀ ਫਤਿਹ ਬੁਲਾ ਦੇਣ ਤੇ ਮੈਂ ਲੋਕਾਂ ਦੇ ਵਿੱਚ ਹੋਰ ਜਿਹੜਾ ਹੈ ਜੁਝਾਰੂ ਤਰੀਕੇ ਦੇ ਨਾਲ ਨਿਤਰਾਂਗਾ।
ਜੀ, ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਡੇ ਸਹਿਯੋਗੀ ਜਾਣਕਾਰੀ ਸਾਂਝੀ ਕਰ ਰਹੇ ਸੀ ਨਵਜੋਤ ਸਿੰਘ ਧਾਲੀਵਾਲ। ਤਾਂ ਅਸੀਂ ਉਸ ਟਵੀਟ ਦਾ ਜ਼ਿਕਰ ਕਰ ਰਹੇ ਹਾਂ ਜੋ ਨਵਜੋਤ ਸਿੰਘ ਸਿੱਧੂ ਨੇ ਆਪਣੇ ਟਵੀਟ ਤੇ ਸਾਂਝਾ ਕੀਤਾ, ਇੱਕ ਪੋਸਟ ਸਾਂਝੀ ਕੀਤੀ ਗਈ ਆ। ਤਮਾਮ ਸਵਾਲ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛੇ ਗਏ ਨੇ। ਕੈਪਟਨ ਦੇ ਕਾਰਜਕਾਲ ਦਾ ਵੀ ਜ਼ਿਕਰ ਹੋ ਰਿਹਾ, ਘਰ ਘਰ ਨੌਕਰੀ ਦੇਣ ਦਾ ਵਾਅਦਾ ਸੀ ਡਰੱਗ ਨੂੰ ਖਤਮ ਕਰਨ ਦੇ ਲਈ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਗਈ ਤੇ ਹੋਰ ਕਈ ਵਾਅਦੇ ਨੇ। ਉਹਨਾਂ ਦਾ ਜਿਹੜਾ ਸਵਾਲ ਪੁੱਛੇ ਜਾ ਰਹੇ ਨੇ ਕਿ ਇਹ ਵਾਅਦੇ ਜਿਹੜੇ ਕੈਪਟਨ ਨੇ ਕੀਤੇ ਸੀ, ਕਿ ਇਹ ਕਾਂਗਰਸ ਦੀ ਹਾਰ ਦਾ ਕਾਰਨ ਨਹੀਂ ਸੀ? ਇਹ ਸਵਾਲ ਆ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ ਗਿਆ। ਭਾਵੇਂ ਕਿ ਉਹਨਾਂ ਨੇ ਕਿਹਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤਾਂ ਨਵਜੋਤ ਸਿੰਘ ਸਿੱਧੂ ਤਾਂ ਸਵਾਲ ਪੁੱਛਦੇ ਰਹੇ ਨੇ, ਤੁਸੀਂ ਤਾਂ ਉਸ ਸਮੇਂ ਦਿੱਲੀ ਦੇ ਵਿੱਚ ਸੁੱਤੇ ਪਏ ਸੀ। ਇਹ ਤਿੱਖੇ ਜਿਹੜੇ ਤੰਜ ਨੇ, ਤਿੱਖੇ ਬੋਲ ਨੇ ਇਸ ਪੋਸਟ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਸਿਕਿਉਰਿਟੀ ਦਾ ਜ਼ਿਕਰ ਹੋ ਰਿਹਾ ਤੇ ਮਹਾਰਾਜ ਦੇ ਵਿੱਚ ਜਿਹੜੀ ਨਵਜੋਤ ਸਿੰਘ ਰੈਲੀ, ਮਾਫ ਕਰਨਾ, ਮਹਾਰਾਜ ਦੇ ਵਿੱਚ ਇੱਕ ਰੈਲੀ ਜਿਹੜੀ ਹੋਈ ਸੀ ਨਵਜੋਤ ਸਿੱਧੂ ਦੀ, ਉਸ ਦਾ ਵੀ ਜ਼ਿਕਰ ਹੋ ਰਿਹਾ। ਇਸ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਨਵਜੋਤ ਸਿੰਘ ਸਿੱਧੂ ਦੀ ਇਸ ਰੈਲੀ ਨੂੰ ਫੇਲ ਕਰ ਦਿੱਤਾ ਜਾਵੇ, ਫਲਾਪ ਕਰ ਦਿੱਤਾ ਜਾਵੇ। ਇਸ ਦਾ ਵੀ ਜ਼ਿਕਰ ਹੈ ਉਹ ਹੋ ਰਿਹਾ ਹੈ। ਪੰਜਾਬ ਕਾਂਗਰਸ ਦੇ ਵਿੱਚ ਜੋ ਆਪਸੀ ਖਾਨਾ ਜੰਗੀ ਚੱਲ ਰਹੀ ਆ, ਉਹ ਹੁਣ ਖੁੱਲ੍ਹ ਕੇ ਬਾਹਰ ਫੇਰ ਆਉਣ ਲੱਗ ਪਈ ਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਜਿਹੜਾ ਆਪਸੀ ਕਲੇਸ਼ ਹੈ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ, ਕਿਉਂਕਿ ਇੱਕ ਪਾਸੇ ਤਾਂ ਪ੍ਰਤਾਪ ਸਿੰਘ ਬਾਜਵਾ ਦਾ ਧੜਾ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ, ਤੇ ਉਹਨਾਂ ਦੇ ਧੜਿਆਂ ਦੇ ਵਿਚਕਾਰ ਆਪਸੀ ਖਾਨਾ ਜੰਗੀ ਚੱਲ ਰਹੀ ਆ। ਤਾਂ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਕਿ ਜਿਹੜਾ ਪੰਜਾਬ ਕਾਂਗਰਸ ਤਾਂ ਸਿੱਧੂ ਨੇ 78 ਤੋਂ 18 ਸੀਟਾਂ ਤੇ ਲਿਆ ਕੇ ਖੜਾ ਕਰ ਦਿੱਤੀ ਹੈ, ਉਸ ਤੋਂ ਬਾਅਦ ਜਿਹੜੀ ਇਹ ਆਪਸੀ ਖਾਨਾ ਜੰਗੀ ਆ ਉਹ ਖੁੱਲ੍ਹ ਕੇ ਬਾਹਰ ਆਉਂਦੀ ਆ। ਫਿਰ ਨਵਜੋਤ ਸਿੰਘ ਸਿੱਧੂ ਵੀ ਆਪਣੇ ਅੰਦਾਜ਼ ਦੇ ਵਿੱਚ ਜਵਾਬ ਦਿੰਦੇ ਨੇ। ਸਾਡੇ ਨਾਲ ਪਹਿਲਾਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਜੁੜ ਚੁੱਕੇ ਨੇ ਕਾਂਗਰਸ ਤੋਂ। ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਹੈ Rozana Spokesman ਤੇ।
ਸਪੋਕਸਮੈਨ ਦੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ। ਸਾਡੇ ਨਾਲ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸਾਈਆ ਵੀ ਜੁੜੇ ਹੋਏ ਨੇ, ਉਹ ਵੀ ਨਵਜੋਤ ਸਿੰਘ ਸਿੱਧੂ ਦੇ ਧੜੇ 'ਚ ਆਉਂਦੇ ਨੇ, ਅਕਸਰ ਉਹਨਾਂ ਦੇ ਨਾਲ ਹੁੰਦੇ ਨੇ, ਉਹਨਾਂ ਨੂੰ ਵੀ ਸਵਾਲ ਹੋਣਗੇ। ਵੈਦ ਸਾਹਿਬ, ਨਵਜੋਤ ਸਿੰਘ ਸਿੱਧੂ ਦੀ ਇੱਕ ਪੋਸਟ ਸਾਹਮਣੇ ਆਈ ਹੈ ਟਵੀਟ ਦੇ ਵਿੱਚ, ਉਹ ਲਿਖਦੇ ਨੇ ਕਿ ਬਾਜਵਾ ਸਾਹਿਬ ਤੋਂ ਸਵਾਲ ਪੁੱਛਦੇ ਨੇ ਕਿ ਤੁਸੀਂ ਮੈਨੂੰ ਕਹਿ ਰਹੇ ਹੋ ਕਿ 78 ਤੋਂ 18 ਸੀਟਾਂ ਤੇ ਲਿਆ ਕੇ ਕਾਂਗਰਸ ਖੜੀ ਕਰ ਦਿੱਤੀ ਹੈ, ਕਿ ਕੈਪਟਨ ਦੇ ਵਾਅਦੇ ਨਹੀਂ ਸੀ ਕਾਂਗਰਸ ਨੂੰ ਹਰਾਉਣ ਵਾਲੇ? ਘਰ ਘਰ ਨੌਕਰੀ ਦੇਣੀ, ਗੁਟਕਾ ਸਾਹਿਬ ਦੀ ਸਹੁੰ ਚੁੱਕਣੀ, ਡਰੱਗ ਨੂੰ ਖਤਮ ਕਰਨਾ ਪੰਜਾਬ ਦੇ ਵਿੱਚੋਂ, ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕਰਨਾ।
ਦੇਖੋ, ਇਸ ਤਰ੍ਹਾਂ ਹੈ ਸਰਦਾਰ ਨਵਜੋਤ ਸਿੰਘ ਵੀ ਸਾਡੇ ਬੜੇ ਵੱਡੇ ਲੀਡਰ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਬੜੇ ਵੱਡੇ ਲੀਡਰ ਨੇ
ਜੀ, ਜੀ।
ਕਿੱਡਾ ਚੰਗਾ ਹੋਵੇ ਜੇ ਇਹ ਸਾਰੇ ਲੀਡਰ ਇਕੱਠੇ ਹੋ ਕੇ ਜਿਹੜੀਆਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪ੍ਰਧਾਨਗੀ ਥੱਲੇ ਜਿੰਨੀਆਂ ਵੀ ਅਸੀਂ ਰੈਲੀਜ਼ ਕਰ ਰਹੇ ਹਾਂ, ਚਾਹੇ ਉਹ ਲਾਅ ਐਂਡ ਆਰਡਰ ਦੇ ਖਿਲਾਫ ਹੈ, ਚਾਹੇ ਉਹ ਨਸ਼ਿਆਂ ਦੇ ਖਿਲਾਫ ਹੈ, ਉਹਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਆਉਣਾ ਚਾਹੀਦਾ।
ਜੀ ਹੂੰ
ਦੂਜਾ ਪੁਆਇੰਟ, ਉਹਨਾਂ ਨੂੰ ਵੱਖਰੇ ਤੌਰ ਤੇ ਨਹੀਂ ਚੱਲਣਾ ਚਾਹੀਦਾ। ਵੱਖਰੇ ਤੌਰ ਤੇ ਮੇਰਾ ਕਹਿਣ ਤੋਂ ਮਤਲਬ ਇੱਕ ਵੱਖਰੀਆਂ ਰੈਲੀਆਂ ਕਰਨੀਆਂ, ਆਪਣੇ ਆਪ ਨੂੰ ਪੰਜਾਬ ਦੇ ਵਿੱਚ ਵੱਖਰਾ ਇੱਕ ਲੀਡਰ ਸ਼ੋਅ ਕਰਨਾ ਜਾਂ ਸਟੈਬਲਿਸ਼, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਮੈਂ ਤਾਂ ਇੱਥੇ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਮਾਨਸਾਹੀਆ ਸਾਹਿਬ ਵੀ ਨਾਲ ਮੇਰੇ ਦੋਸਤ ਨੇ ਵੀ, ਉਹਨਾਂ ਦੇ ਸਾਥੀ ਨੇ ਸਿੱਧੂ ਸਾਹਿਬ ਦੇ, ਇਹ ਜਿਹੜੀ ਸ਼ਬਦਾਂ ਦੀ ਜੰਗ ਹੈ ਨਾ, ਇਹ ਲੀਡਰਾਂ ਦੇ ਵਿੱਚ ਪਹਿਲਾਂ ਵੀ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਇਆ, ਹੁਣ ਵੀ ਲੋਕ ਗੱਲਾਂ ਕਰਦੇ ਨੇ, ਇਹਨਾਂ ਤੋਂ ਉੱਪਰ ਉੱਠਣਾ ਚਾਹੀਦਾ ਹੈ।
ਜੀ ਜੀ
ਇਹੋ ਜਿਹੀਆਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ। ਸਵਾਲ ਤਾਂ 50 ਸਰਦਾਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਵੀ ਖੜੇ ਹੋ ਜਾਣਗੇ, ਦੂਜੇ ਲੀਡਰਾਂ ਦੇ ਖਿਲਾਫ ਵੀ 50 ਸਵਾਲ ਖੜੇ ਹੋ ਜਾਣਗੇ।
ਹੂੰ
22 ਦੀ ਜਿਹੜੀ ਇਲੈਕਸ਼ਨ ਹਾਰੀ ਹੈ, ਉਹਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ, ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰਧਾਨ ਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ।
ਜੀ
ਫੈਕਟਰ ਤਾਂ ਹੋਰ ਵੀ ਬੜੇ ਨੇ।
ਹੂੰ
ਜਿਹੜੀ ਬਾਜਵਾ ਸਾਹਿਬ ਦੇ ਨਾਲ ਉਹਨਾਂ ਨੇ ਗੱਲਬਾਤ ਟਵੀਟ ਦੇ ਵਿੱਚ ਕੀਤੀ ਹੈ, ਉਹਦੇ ਵਿੱਚ ਬਹੁਤ ਫੈਕਟਰਸ ਨੇ, ਇਕੱਲਾ ਇੱਕੋ ਹੀ ਫੈਕਟਰ ਨਹੀਂ ਹੈ।
ਹੂੰ
ਲੇਕਿਨ ਅਸੀਂ ਤਾਂ ਪ੍ਰਧਾਨ ਨੂੰ ਜ਼ਿੰਮੇਵਾਰ ਠਹਿਰਾਵਾਂਗੇ ਨਾ, ਜਿਹਦੇ ਕੋਲੇ ਉਸ ਟਾਈਮ ਦੀ ਸਮੇਂ ਦੀ ਕਮਾਂਡ ਸੀ।
ਜੀ ਹੂੰ
ਸਾਡੇ ਲੀਡਰ ਸਾਹਿਬਾਨਾਂ ਨੂੰ ਅਸੀਂ ਬਹੁਤ ਇਹਨਾਂ ਤੋਂ ਜੂਨੀਅਰ ਇਹਦੇ ਵਿੱਚ ਪੋਲਿਟਿਕਸ ਦੇ ਵਿੱਚ ਹਰ ਇੱਕ ਲੀਡਰ ਨੂੰ ਜਿਹੜੀ ਵੀ ਕੋਈ ਗੱਲ ਕਰਨੀ ਆ ਆਪਸ 'ਚ ਬੈਠ ਕੇ ਕਰ ਲੈਣ।
ਜੀ। ਪਰ ਬੈਦ ਸਾਹਿਬ, ਸਿੱਧੂ ਸਾਹਿਬ ਤਾਂ ਅਕਸਰ ਇਹੀ ਕਹਿੰਦੇ ਨੇ ਕਿ ਜਿਹੜੇ ਮਾਡਲ ਦੀ ਮੈਂ ਗੱਲ ਕਰਦਾ ਸੀ, ਪੰਜਾਬ ਮਾਡਲ ਤਾਂ ਲਾਗੂ ਹੀ ਨਹੀਂ ਹੋਣ ਦਿੱਤਾ ਇਹਨਾਂ ਲੀਡਰਾਂ ਨੇ ਸਾਡੇ ਨੇ।
ਉਹ ਕਿਹੜਾ ਮਾਡਲ ਲਾਗੂ ਕਰਨਾ ਸੀਗਾ?
ਹੂੰ
This is all ਸ਼ਬਦ। ਕਿਹੜਾ ਮਾਡਲ ਪੰਜਾਬ 'ਚ ਲਾਗੂ ਕਰਨਾ? ਸਿੱਧੂ ਸਾਹਿਬ ਦੱਸਣ ਕਿਹੜਾ ਮਾਡਲ ਲਾਗੂ ਹੋਣਾ ਚਾਹੀਦਾ ਪੰਜਾਬ 'ਚ। ਇਹ ਹਾਈਪੋਥੀਕਲ ਗੱਲਾਂ ਨੇ, ਇਹ ਇਹਦੇ ਵਿੱਚ ਸਾਨੂੰ ਕਿਹੜਾ ਮਾਡਲਾਂ ਦਾ ਨਹੀਂ ਪਤਾ।
ਜੀ ਜੀ ਹੂੰ
30 ਸਾਲ ਮੈਂ ਨੌਕਰੀ ਕੀਤੀ ਹੈ, ਮਾਨਸਾਹੀਆ ਸਾਹਿਬ ਨੇ ਵੀ ਨੌਕਰੀ ਕੀਤੀ ਹੈ। ਜੋ ਅੱਜ ਪੰਜਾਬ ਦੇ ਹਾਲਾਤ ਨੇ ਜਾਂ ਪਹਿਲਾਂ ਸੀ, ਆਪਾਂ ਸਭ ਨੂੰ ਪਤਾ ਹੈ।
ਹੂੰ
ਚੁਟਕੀ ਮਾਰਿਆ ਕੁਛ ਨਹੀਂ ਹੋਣਾ। ਆਪਾਂ ਗੱਲਾਂ ਕਰਦੇ ਹਾਂ 20-20 ਹਜ਼ਾਰ ਕਰੋੜ ਦੀਆਂ, ਆਪਣੇ ਦੀਆਂ ਰੇਤੇ ਦੀਆਂ 20-20 ਹਜ਼ਾਰ ਕਰੋੜ ਦੀਆਂ ਆਪਾਂ ਗੱਲਾਂ ਕਰਦੇ ਹਾਂ, ਬਾਕੀ ਚੀਜ਼ਾਂ ਦੀਆਂ, ਐਕਸਾਈਜ਼ ਦੀਆਂ। ਬਿਲਕੁਲ ਇਹ ਗਲਤ ਗੱਲ ਹੈ। ਮੈਂ ਦਾਅਵੇ ਨਾਲ ਕਹਿਣਾ, ਇਹ ਸਭ ਸਾਡੇ ਲੀਡਰਾਂ ਦਾ ਝੂਠ ਫੈਲਾਇਆ ਹੋਇਆ ਕਿ ਜੀ 20,000 ਕਰੋੜ ਰੇਤੇ ਤੋਂ ਆ ਜਾਊਗਾ ਜੀ, 20,000 ਕਰੋੜ ਰੈਵਨਿਊ ਤੋਂ ਆ ਜਾਊਗਾ।
ਜੀ
ਇਹ ਸਭ ਝੂਠ ਹੈ, ਇਹ ਸਭ ਆਪਣਾ ਬੇਸਲੈਸ ਗੱਲਾਂ ਨੇ। ਇਹਨਾਂ ਚੀਜ਼ਾਂ ਤੋਂ ਸਾਡੇ ਲੀਡਰਾਂ ਨੂੰ ਬਚਣਾ ਚਾਹੀਦਾ। ਐਵੇਂ ਇੱਕ ਦੱਸ ਦੇਣਾ ਜੀ ਆਹ ਪੰਜਾਬ ਮਾਡਲ ਹੈ, ਕਿਹੜਾ ਪੰਜਾਬ ਮਾਡਲ ਯਾਰ? ਕਿਹੜਾ ਪੰਜਾਬ ਦੇ ਲੋਕਾਂ ਨੂੰ ਪੰਜਾਬ ਮਾਡਲ ਨਹੀਂ ਪਤਾ?
ਹੂੰ ਜੀ।
ਆਮ ਸੋ ਸੌਰੀ.
ਮਾਨਸਾਈ ਸਾਹਿਬ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਬੈਦ ਸਾਹਿਬ ਕਹਿੰਦੇ ਨੇ ਵੀ ਕਿਹੜਾ ਪੰਜਾਬ ਦਾ ਮਾਡਲ, ਦੱਸੋ ਤਾਂ ਸਹੀ ਕਿਹੜਾ ਪੰਜਾਬ ਦਾ ਮਾਡਲ ਹੈ ਉਹ?
ਦੇਖੋ ਭਾਈ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਦੂਜਾ ਮੈਂ ਕਾਫੀ ਗੱਲਾਂ ਜੋ ਬੈਦ ਸਾਹਿਬ ਨੇ ਕਹੀਆਂ ਨੇ ਉਹਨਾਂ ਨਾਲ ਸਹਿਮਤ ਹਾਂ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਤੁਹਾਡੇ ਵੱਲੋਂ ਸ਼ੁਰੂ 'ਚ ਹੀ ਕਿਹਾ ਗਿਆ ਸੀ ਵੀ ਬਾਜਵਾ ਸਾਹਿਬ ਦਾ ਧੜਾ, ਸਿੱਧੂ ਸਾਹਿਬ ਦਾ ਧੜਾ, ਇੱਥੇ ਕਾਂਗਰਸ ਦੇ ਵਿੱਚ ਕੋਈ ਇਸ ਤਰ੍ਹਾਂ ਧੜੇ ਵਾਲੀ ਗੱਲ ਨਹੀਂ ਹੈ।
ਹੂੰ ਹੂੰ
ਇਹਨੂੰ ਇਸ ਤਰੀਕੇ ਨਾਲ ਪ੍ਰੋਜੈਕਟ ਨਾ ਕਰੋ ਕਿਰਪਾ ਕਰਕੇ।
ਹੂੰ
ਇਹ ਜੇ ਕੋਈ ਥੋੜਾ ਮੋਟਾ ਮਨਮੁਟਾਵ ਮਤਭੇਦ ਕਿਸੇ ਨੂੰ ਲੱਗਦਾ ਵੀ ਸ਼ਾਇਦ ਸਾਡੇ ਵਿੱਚ ਕੋਈ ਹੈ ਦਰਾੜ, ਤਾਂ ਉਹਨੂੰ ਸਾਡੇ ਸੀਨੀਅਰ ਲੀਡਰਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਬੁਲਾ ਲੈਣ, ਬੁਲਾ ਕੇ ਸਾਰਿਆਂ ਨਾਲ ਗੱਲ ਕਰਨ, ਬੈਠ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ।
ਹੂੰ ਜੀ
ਪਹਿਲੀ ਗੱਲ ਤਾਂ ਜਿਹੜੀ ਅਸੀਂ ਕੋਈ ਰਾਮਪੁਰੇ ਰੈਲੀ ਕੀਤੀ ਸੀ, ਚਲੋ ਠੀਕ ਹੈ, ਮੈਂ ਪਹਿਲਾਂ ਵੀ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਉਹ ਚਲੋ ਵਰਕਰਾਂ ਦੀ ਇੱਕ ਸੀ ਡਿਮਾਂਡ ਤੇ ਸਿੱਧੂ ਸਾਹਿਬ ਚਲੇ ਗਏ, ਉੱਥੇ ਕਾਂਗਰਸ ਦੇ ਵਿਰੁੱਧ ਜਾਂ ਕਾਂਗਰਸ ਦੀ ਨੀਤੀ ਦੇ ਵਿਰੁੱਧ ਕੁਝ ਨਹੀਂ ਬੋਲਿਆ ਗਿਆ, ਇਹਨੂੰ ਹਾਈਲਾਈਟ ਕੀਤਾ ਗਿਆ। ਫਿਰ ਉਧਰੋਂ ਲੀਡਰਸ ਨੂੰ ਬਜਾਏ ਕਿ ਅੰਦਰ ਬੈਠ ਕੇ ਗੱਲ ਕਰਨ ਦੇ ਜਾਂ ਉੱਪਰ ਹਾਈ ਕਮਾਂਡ ਨੂੰ ਲਿਖਣ ਦੇ, ਉਹ ਜਿਹੜੇ ਅਖਬਾਰੀ ਬਿਆਨ ਨੇ ਉਹਨਾਂ ਨੇ ਬਲਦੀ ਤੇ ਤੇਲ ਪਾਤਾ।
ਜੀ।
ਇਸ ਤੋਂ ਵੱਧ ਕੁਝ ਨਹੀਂ ਹੈ।
ਪਰ ਜਿਸ ਤਰ੍ਹਾਂ ਮਾਨਸਾ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਈ ਧੜੇ ਨਹੀਂ ਹੈਗੇ, ਫਿਰ ਟਵੀਟਾਂ ਤੇ ਤਾਂ ਹੱਲ ਹੋਣਾ ਨਹੀਂ ਨਾ, ਫਿਰ ਬੈਠ ਕੇ ਕਿਉਂ ਨਹੀਂ ਗੱਲ ਕਰਦੇ ਹੈਗੇ?
ਕਾਂਗਰਸ, ਮਿੰਟ ਪਲੀਜ਼, ਇੱਕ ਮਿੰਟ ਮੈਨੂੰ ਆਪਦੀ ਸਟੇਟਮੈਂਟ ਕੰਪਲੀਟ ਕਰ ਲੈਣ ਦਿਓ।
ਹੂੰ
ਵੀ ਜਿਹੜਾ ਕੋਈ ਹੱਲ ਹੋਏਗਾ ਉਹ ਕਾਂਗਰਸ ਦੀ ਵੀ ਤੇ ਪੰਜਾਬ ਦੀ ਬਿਹਤਰੀ ਵਾਸਤੇ ਹੋਏਗਾ, ਤੇ ਹਮੇਸ਼ਾ ਜਿਹੜੇ ਮਸਲੇ ਨੇ ਉਹ ਬੈਠ ਕੇ ਹੱਲ ਹੁੰਦੇ ਨੇ।
ਜੀ।
ਤੇ ਇਹ ਸਿਰਫ ਅਖਬਾਰੀ ਬਿਆਨ ਦੇਈ ਜਾਣਾ ਵੀ ਸਿੱਧੂ ਸਾਹਿਬ ਆ ਕੇ ਗੱਲ ਕਰ ਲੈਣ ਜਾਂ ਕੋਈ ਹੋਰ ਹੈ, ਬੁਲਾਉਣਾ ਨਾ। ਮੇਰੇ ਤੇ ਇੱਥੇ ਮਾਨਸਾ ਦੇ ਵਿੱਚ ਇਹ ਹੈ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਵੀ ਇੱਕ ਪਾਈ ਸੀ ਪੋਸਟ ਆਪਦੇ ਵੱਲੋਂ ਵਾਇਰਲ ਕੀਤੀ ਸੀ ਵੀ ਆਪਣੇ ਪੰਜਾਬ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਸਾਡੇ ਪ੍ਰੋਗਰਾਮਾਂ 'ਚ ਨਹੀਂ ਆਉਣਾ ਅਸੀਂ ਸਖਤ ਕਦਮ ਲਵਾਂਗੇ।
ਹੂੰ ਹੂੰ
ਤੇ ਮੈਨੂੰ ਤਾਂ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਉਹਨਾਂ ਦੇ ਕਿਹੜੇ ਪ੍ਰੋਗਰਾਮ ਕਦੋਂ ਹੁੰਦੇ ਨੇ, ਤੇ ਮੈਨੂੰ ਕਦੇ ਬੁਲਾਇਆ ਨਹੀਂ ਜਾਂਦਾ।
ਜੀ।
ਇੱਥੇ ਜਿਹੜੇ ਆਪਣੇ ਕਹਿ ਲਓ ਵੀ ਵੜਿੰਗ ਸਾਹਿਬ ਦੇ ਰੈਫਰੈਂਸ 'ਚ ਉਹਨਾਂ ਨੇ ਕਿਹਾ ਸੀ ਮਾਨਸਾ 'ਚ ਰੈਲੀ ਹੋਵੇ, ਮੈਂ ਕਾਂਗਰਸ ਦਾ ਸਾਬਕਾ ਵਿਧਾਇਕ ਹੋਵਾਂ ਤੇ ਮੇਰਾ ਉੱਥੇ ਨਾਂ ਤੱਕ ਮੈਂਸ਼ਨ ਨਾ ਕੀਤਾ ਜਾਵੇ ਕੋਲੇ ਬੈਠੇ ਦਾ, ਤੇ ਫਿਰ ਹੁਣ ਆਪਾਂ ਹੱਲ ਹੁੱਲ ਜੇ ਕਿਹੜੇ ਕਰਨੇ ਨੇ।
ਹੂੰ ਹੂੰ
ਤੇ ਇਸ ਗੱਲਾਂ ਵੱਲ ਸਾਰਿਆਂ ਵੱਲ ਪਾਰਟੀ ਨੂੰ ਧਿਆਨ ਦੇਣਾ ਪਊ। ਤੇ ਹਾਰਨ ਜਿੱਤਣ ਦੀਆਂ ਕਲੈਕਟਿਵ ਰਿਸਪੌਂਸਿਬਿਲਟੀਜ਼ ਹੁੰਦੀਆਂ ਨੇ, ਨਾ ਇਕੱਲਾ ਕੋਈ ਪ੍ਰਧਾਨ ਜ਼ਿੰਮੇਵਾਰ ਹੁੰਦਾ, ਨਾ ਕੋਈ ਹਾਰਨ ਵਾਲਾ, ਨਾ ਜਿੱਤਣ ਵਾਲਾ। ਪਾਰਟੀ ਦੀਆਂ ਨੀਤੀਆਂ ਹੁੰਦੀਆਂ ਨੇ, ਉਹਦੇ ਮੁਤਾਬਕ ਇੱਕ ਇੱਕ ਦੂਜੇ ਨਾਲ ਹੱਥ ਜੋੜ ਕੇ ਤੁਰਾਂਗੇ, ਹੱਥ ਫੜ ਕੇ ਤੁਰਾਂਗੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਤਾਂ ਕੁਦਰਤੀ ਤੌਰ ਤੇ ਇਹ ਪੰਜਾਬ ਦੇ ਵਿੱਚ ਫੇਰ ਕਾਂਗਰਸ ਦਾ ਰਾਜ ਆਊਗਾ।
ਜੀ। ਹੂੰ
ਤੇ ਨਹੀਂ ਤਾਂ ਭਾਈ ਸਾਰੇ ਇਸ ਤਰੀਕੇ ਨਾਲ ਲੜੀ ਜਾਓ, ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ।
ਜੀ। ਜਿਸ ਤਰ੍ਹਾਂ ਮਾਨਸਾ ਸਾਹਿਬ ਮੇਰਾ ਸਵਾਲ ਫਿਰ ਉਹੀ ਆ, ਜਿਸ ਕੇ ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਦੇ ਟਵੀਟ ਤੋਂ ਪੋਸਟਾਂ ਪੈਂਦੀਆਂ ਨੇ, ਉਹਨਾਂ ਦੀ ਫੇਸਬੁੱਕ ਤੋਂ ਪੋਸਟਾਂ ਪੈਂਦੀਆਂ ਨੇ, ਤੁਸੀਂ ਕਹਿ ਰਹੇ ਹੋ ਕਿ ਸਾਡਾ ਕੋਈ ਧੜਾ ਨਹੀਂ, ਫਿਰ ਬੈਠ ਕੇ ਕਿਉਂ ਨਹੀਂ ਗੱਲਬਾਤ ਹੁੰਦੀ? ਤੁਹਾਡਾ ਨਾਮ ਲਿਖ ਕੇ ਵੀ ਪੋਸਟ ਪਈ ਗਈ ਹੈ ਨਵਜੋਤ ਸਿੰਘ ਸਿੱਧੂ ਦੇ ਪੇਜ ਤੋਂ ਕਿ ਸਾਨੂੰ ਸਾਡੇ ਵਰਕਰਾਂ ਨੂੰ ਪੁੱਛਿਆ ਨਹੀਂ ਜਾਂਦਾ, ਇਹ ਮੇਰੇ ਨਾਲ ਨੇ ਸਾਥੀ, ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਪਾਰਟੀ ਦੇ ਵਿੱਚ। ਫਿਰ ਫੇਸਬੁੱਕ ਤੇ ਤਾਂ ਪੁੱਛ ਪੜਤਾਲ ਹੋਣੀ ਨਹੀਂ, ਫਿਰ ਹਾਈ ਕਮਾਨ ਦੇ ਨਾਲ ਕਿਉਂ ਨਹੀਂ ਗੱਲਬਾਤ ਕਰਦੇ?
ਹਾਈ ਕਮਾਂਡ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਪ੍ਰਧਾਨ ਹੁੰਦੇ ਨੇ ਚਾਹੇ ਉਹ ਪੰਜਾਬ ਦਾ ਚਾਹੇ ਆਲ ਇੰਡੀਆ ਦਾ, ਜਿਹੜੇ ਰਿਸਪੌਂਸੀਬਲ ਬੰਦੇ ਹੁੰਦੇ ਨੇ, ਕਿਸੇ ਵਿੰਗਾਂ ਦੇ ਇੰਚਾਰਜ ਲਾਏ ਹੈ, ਚਾਹੇ ਪੰਜਾਬ ਦੇ ਇੰਚਾਰਜ ਲਾਏ ਹੈ, ਇਹ ਰਿਸਪੌਂਸੀਬਿਲਟੀ ਜਿਹੜੀ ਹੈਗੀ ਹੈ ਉਹਨਾਂ ਦੀ ਹੁੰਦੀ ਹੈ ਵੀ ਉਹ ਹਰੇਕ ਨੂੰ ਬੁਲਾਉਣ ਤੇ ਗੱਲ ਸੁਣਨ।
ਜੀ।
ਮੈਂ ਤਾਂ ਜਦੋਂ ਟਿਕਟਾਂ ਦੀ ਵੰਡ ਹੋ ਰਹੀ ਸੀ, ਮੈਨੂੰ ਹਾਈ ਕਮਾਂਡ ਕਹਿ ਰਹੀ ਸੀ ਤੁਸੀਂ ਥੱਲੇ ਜਾ ਕੇ ਜੀ ਹਰੀਸ਼ ਚੌਧਰੀ ਜੀ ਨਾਲ ਗੱਲ ਕਰੋ, ਜਨਰਲ ਸੈਕਟਰੀ ਨਾਲ, ਤੇ ਉਹਨਾਂ ਨੇ ਤਾਂ ਮੈਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ, ਵਾਰ-ਵਾਰ ਫੋਨ ਕਰਨ ਤੇ, ਵਾਰ-ਵਾਰ ਟਵੀਟ ਕਰਨ ਤੇ ਨਹੀਂ ਦਿੱਤਾ, ਜੋ ਪੋਸਟਾਂ ਹੀ ਭੇਜੀਆਂ।
ਹੂੰ ਹੂੰ
ਤੇ ਫਿਰ ਹੁਣ ਤੁਸੀਂ ਸਾਨੂੰ ਕਿਹੜੀ ਸਲਾਹ ਦਿੰਦੇ ਹੋ ਵੀ ਜੀ ਹਾਂ ਅਸੀਂ ਜਾ ਕੇ ਕਿਹਦੇ ਨਾਲ ਗੱਲ ਕਰੀਏ?
ਜੀ। ਨਹੀਂ, ਫਿਰ ਤੁਸੀਂ ਫਿਰ ਤੁਹਾਡੇ ਪਾਰਟੀ ਦਾ ਪੰਜਾਬ ਪ੍ਰਧਾਨ ਹੈ ਤੇ ਦਿੱਲੀ ਦੇ ਵਿੱਚ ਜਾ ਕੇ ਤੁਹਾਡੇ ਹੁਣ ਨਵੇਂ ਇੰਚਾਰਜ ਵੀ ਬਦਲ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨਾਲ ਗੱਲਬਾਤ ਨਹੀਂ ਹੁੰਦੀ ਜਾਂ ਸੁਣਦੇ ਨਹੀਂ ਫਿਰ?
ਸਭ ਨੂੰ ਪਤਾ ਹੁੰਦਾ ਜੇ ਮੀਟਿੰਗ 'ਚ ਬੁਲਾਇਆ ਜਾਂਦਾ ਇੰਚਾਰਜ ਨੂੰ, ਜਿਹੜੇ ਇੰਚਾਰਜ ਨੇ ਉਹਨਾਂ ਨੂੰ ਬੁਲਾ ਲੈਣਾ ਚਾਹੀਦਾ, ਸਾਰੇ ਸੀਨੀਅਰ ਲੀਡਰਸ ਨੂੰ ਬਿਠਾ ਕੇ ਜਿਹੜੇ ਇੱਕ ਦੂਜੇ ਨੂੰ ਪੁੱਛਣਾ ਚਾਹੀਦਾ, ਦੱਸੋ ਕੀ ਤਕਲੀਫ ਹੈ।
ਹੂੰ ਹੂੰ
ਇਨ ਕੇਸ ਕੋਈ ਸਾਰਥਕ ਹੱਲ ਨਹੀਂ ਨਿਕਲਦਾ, ਉਦੋਂ ਤੱਕ ਇੱਕ ਦੂਜੇ ਦੇ ਵਿਰੁੱਧ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ, ਮੈਂ ਤਾਂ ਇਹ ਕਹੂੰਗਾ।
ਨਵਜੋਤ ਸਿੰਘ ਸਿੱਧੂ ਨੂੰ ਵੀ ਫਿਰ ਤਾਂ ਤੁਸੀਂ ਕਹਿ ਰਹੇ ਹੋ ਕਿ ਨਹੀਂ ਬੋਲਣਾ ਚਾਹੀਦਾ, ਕਿਸੇ ਵੀ ਚੀਜ਼ ਦਾ ਜਵਾਬ ਨਹੀਂ ਦੇਣਾ, ਜਿਸ ਤਰ੍ਹਾਂ ਪਬਲਿਕ ਪਲੇਟਫਾਰਮ ਤੇ ਉਹਨਾਂ ਦੇ ਟਵੀਟ ਤੇ ਪੋਸਟਾਂ ਪੈਂਦੀਆਂ ਨੇ, ਉਹਨਾਂ ਦੇ ਫੇਸਬੁੱਕ ਤੇ ਪੈਂਦੀਆਂ ਨੇ, ਵੱਖ-ਵੱਖ ਮੀਡੀਆ ਅਦਾਰਿਆਂ ਦੀਆਂ ਪੋਸਟਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ।
ਪੇਪਰ 'ਚ ਉਹ ਤਾਂ ਜੀ ਦੇਖੋ ਮੇਰੀ ਗੱਲ ਸੁਣੋ, ਜੋ ਕੋਈ ਐਕਸ਼ਨ ਸ਼ੁਰੂ ਹੁੰਦਾ ਹੈ, ਐਕਸ਼ਨ ਦਾ ਰਿਐਕਸ਼ਨ, ਰਿਐਕਸ਼ਨ ਦਾ ਫਿਰ ਰਿਐਕਸ਼ਨ, ਉਹ ਚੱਲੀ ਜਾਣੇ ਨੇ ਅੰਟਿਲ ਐਂਡ ਅਨਲੈਸ ਜਿਹੜਾ ਵੀ ਬੰਦਾ ਰਿਸਪੌਂਸੀਬਲ ਹੈ ਟੂ ਕਾਲ ਦੈਮ।
ਹੂੰ
ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ, ਜਨਰਲ ਸੈਕਟਰੀ ਇੰਚਾਰਜ ਨਵੇਂ ਵੀ ਲਾਏ ਨੇ, ਚਲੋ ਪਹਿਲੇ ਨਾਲ ਕਿਸੇ ਦਾ ਮਤਭੇਦ ਹੋ ਸਕਦਾ ਹੈ, ਨਵੇਂ ਲਾਏ ਨੇ, ਸਾਰਿਆਂ ਲਈ ਬਰਾਬਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਨੂੰ ਬੁਲਾ ਕੇ ਜਾਣੀ ਇਹਨਾਂ ਨੂੰ ਸਭ ਨੂੰ ਜਿਹਨੂੰ ਤਾੜਨਾ ਕਰਨੀ ਬਣਦੀ ਹੈ ਤਾੜਨਾ ਕਰਨ, ਜਿਹਨੂੰ ਕੋਈ ਕਹਿਣਾ ਬਣਦਾ ਕਹਿਣ, ਤਾਂ ਹੀ ਇਹ ਮਸਲਾ ਹੱਲ ਹੋਊਗਾ, ਨਾ ਕਿ ਇਹ ਜਾਣੀ ਮਤਲਬ ਕਿ ਜਿਹੜਾ ਹੈਗਾ ਅਸੀਂ ਇੱਕ ਦੂਜੇ ਨੂੰ ਛੱਜ 'ਚ ਪਾ ਕੇ ਛੰਡੀ ਜਾਈਏ, ਉਹਦੇ ਨਾਲ ਕੋਈ ਮਸਲਾ ਹੱਲ ਹੋਊਗਾ।
ਜੀ। ਪਰ ਬੈਦ ਸਾਹਿਬ ਤਾਂ ਇੱਥੇ ਇਹ ਕਹਿ ਕੇ ਗਏ ਨੇ ਕਿ ਕਹਿੰਦੇ ਜ਼ਿੰਮੇਵਾਰੀ ਤਾਂ ਪ੍ਰਧਾਨ ਦੀ ਸੀ, ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ ਜਦੋਂ ਪੰਜਾਬ ਦੀਆਂ ਚੋਣਾਂ ਸੀ ਵਿਧਾਨ ਸਭਾ ਦੀਆਂ, ਕਹਿੰਦੇ ਜ਼ਿੰਮੇਵਾਰੀ ਉਹਨਾਂ ਦੀ ਸੀ, ਹਾਰ ਦੀ ਜ਼ਿੰਮੇਵਾਰੀ ਵੀ ਲੈਣ ਫਿਰ ਤਾਂ, ਕਿ ਮੇਰੀ ਜ਼ਿੰਮੇਵਾਰੀ ਸੀ, ਮੈਂ ਜਿਤਾਉਣੀ ਸੀ Congress, ਮੇਰੇ ਕਰਕੇ ਹਾਰੀ ਹੈ।
ਹਾਂ ਬਿਲਕੁਲ ਬਿਲਕੁਲ ਦੀ ਜ਼ਿੰਮੇਵਾਰੀ ਲੈਣ। ਦੇਖੋ ਮੇਰੀ ਗੱਲ ਸੁਣੋ, ਉਸ ਵੇਲੇ ਜਿਹੜੇ ਸਾਰੇ ਇਲੈਕਸ਼ਨ ਕੰਪੇਨ ਨੂੰ ਸੰਭਾਲਣ 'ਚ, ਟਿਕਟਾਂ ਦੇਣ 'ਚ ਤਿੰਨ ਬੰਦਿਆਂ ਦੀ ਰਿਸਪੌਂਸੀਬਿਲਟੀ ਸੀ।
ਹੂੰ
ਵਨ is ਆਪਣੇ ਜਿਹੜੇ ਪਹਿਲੇ ਹੈਗੇ ਨੇ ਪ੍ਰਧਾਨ ਨੇ ਨਵਜੋਤ ਸਿੱਧੂ ਸੀ ਉਸ ਵੇਲੇ, ਮੁੱਖ ਮੰਤਰੀ ਸੀ ਚੰਨੀ ਸਾਹਿਬ ਸੀਗੇ, ਤੀਜੇ ਪੰਜਾਬ ਦੇ ਜਨਰਲ ਸੈਕਟਰੀ ਇੰਚਾਰਜ ਹਰੀਸ਼ ਚੌਧਰੀ ਜੀ ਸੀ।
ਹੂੰ
ਤਿੰਨਾਂ ਦੇ ਹੱਥ ਵੱਸ ਸੀ। ਤੇ ਚੰਨੀ ਸਾਹਿਬ ਆਪਦਾ ਭਰਾ ਉੱਥੇ ਆਜ਼ਾਦ ਖੜਾ ਕਰ ਰਹੇ ਨੇ, ਉਹਨੂੰ ਬਿਲਕੁਲ ਕੁਝ ਕਹਿ ਨਹੀਂ ਰਹੇ, ਠੀਕ ਹੈ ਨਾ। ਤੇ ਉੱਥੇ ਫਿਰ ਜ਼ਿੰਮੇਵਾਰੀ ਉਸ ਸੀਟ ਨੂੰ ਹਰਾਉਣ ਦੀ ਤੁਸੀਂ ਜ਼ਿੰਮੇਵਾਰੀ ਫਿਕਸ ਕਰੋਗੇ ਚੰਨੀ ਸਾਹਿਬ ਦੀ ਕਿ ਨਵਜੋਤ ਸਿੰਘ ਸਿੱਧੂ ਦੀ ਕਿ ਹਰੀਸ਼ ਚੌਧਰੀ ਜੀ, ਜਿਹੜੇ ਦੋਨਾਂ ਦਾ ਤਮਾਸ਼ਾ ਦੇਖ ਰਹੇ ਸੀ?
ਹੂੰ ਹੂੰ
ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਬਣਦੀ। ਉਹ ਬੁਲਾ ਕੇ ਸੀਐਮ ਨੂੰ ਕਹਿੰਦੇ ਜਾਂ ਪ੍ਰਧਾਨ ਨੂੰ ਕਹਿੰਦੇ ਵੀ ਇੱਥੇ ਆਜ਼ਾਦ ਖੜਾ ਬੰਦਾ ਨਹੀਂ ਕਰਨਾ ਆਪਾਂ ਇਹਨਾਂ ਦੇ ਭਰਾ ਨੂੰ। ਭਰਾ ਆਜ਼ਾਦ ਖੜਾ ਹੋਵੇ ਤਾਂ ਜਿਹਦੇ ਭਰਾ ਖੜਾ ਹੋ ਰਿਹਾ ਹੋਵੇ ਆਪ ਉਹ ਕਹਿ ਲਓ ਫੇਸ ਹੋਵੇ ਸੀਐਮ ਬਣਨ ਲਈ, ਉਹਦੀ ਕੋਈ ਜ਼ਿੰਮੇਵਾਰੀ ਨਹੀਂ 1% ਵੀ।
ਜੀ ਜੀ।
ਇਸ ਕਰਕੇ ਇਹ ਗੱਲਾਂ ਕਹਿਣ ਨੂੰ ਕੁਛ ਜੋ ਮਰਜ਼ੀ ਕਹੀ ਜਾਓ ਇੱਕ ਦੂਜੇ ਤੇ ਚਿੱਕੜ ਸੁੱਟਣ ਲਈ, ਪਰ ਐਟ the same time ਸਾਰਿਆਂ ਦੀ ਕਲੈਕਟਿਵ ਰਿਸਪੌਂਸਿਬਿਲਟੀ ਸੀ। ਕਲੈਕਟਿਵ ਰਿਸਪੌਂਸਿਬਿਲਟੀ ਨਿਭਾਉਣ 'ਚ ਫੇਲ ਹੋਏ ਨੇ ਸਾਰੇ, ਉਹਦੇ ਕਰਕੇ ਕਾਂਗਰਸ ਦਾ ਜਲੂਸ ਨਿਕਲਿਆ ਪੰਜਾਬ ਦੇ ਵਿੱਚ, ਤੇ ਹੁਣ ਵੀ ਉਹ ਜਲੂਸ ਹੀ ਕੱਢ ਰਹੇ ਨੇ, ਹੋਰ ਕੁਛ ਨਹੀਂ ਕਰ ਰਹੇ ਇੱਕ ਦੂਜੇ ਦਾ।
ਜੀ।
ਇੱਕ ਦੂਜੇ ਤੇ ਐਲੀਗੇਸ਼ਨ ਲਾ ਕੇ ਪਾਰਟੀ ਅੱਗੇ ਨਹੀਂ ਵਧੂਗੀ। ਇੱਕ ਦੂਜੇ ਦੀ ਕੋਈ ਨਾ ਕੋਈ ਸਪੋਰਟ ਕਰਕੇ, ਇੱਕ ਦੂਜੇ ਨੂੰ ਮਤ ਦੇ ਕੇ, ਬੈਠ ਸੁਣ ਕੇ ਗੱਲ ਕਰਨ। ਤੇ ਜੇ ਇਸ ਤਰੀਕੇ ਨਾਲ ਟੀਵੀ ਸ਼ੋਜ਼ ਦੇ ਵਿੱਚ ਡਿਸਕਸ਼ਨ ਹੋਏਗੀ, ਜਿਸ ਤਰ੍ਹਾਂ ਹੁਣ ਆਪਾਂ ਇਸ ਤੇ ਕਰ ਹੀ ਰਹੇ ਹਾਂ, ਇਹਦੇ ਨਾਲ ਮਸਲਾ ਵਧੂਗਾ, ਘਟਦਾ ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਬਕਾ ਵਿਧਾਇਕ ਨਾਜ਼ਰ ਸਿੰਘ ਮਾਨਸਈਆ ਵੀ ਜੁੜੇ ਸੀ, ਉਹਨਾਂ ਨੇ ਕਿਹਾ ਕਿ ਬੈਠ ਕੇ ਹੱਲ ਹੋਣਾ ਚਾਹੀਦਾ, ਪਰ ਹੱਲ ਕੌਣ ਕਰੇਗਾ? ਕਿਸੇ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਮੀਡੀਆ ਪਲੇਟਫਾਰਮ ਤੇ ਜਾਂ ਫਿਰ ਪਬਲਿਕ ਪਲੇਟਫਾਰਮ ਤੇ ਬਿਆਨਬਾਜ਼ੀ ਹੋ ਰਹੀ ਆ। ਹੁਣ ਨਵਜੋਤ ਸਿੰਘ ਸਿੱਧੂ ਦੇ ਇਸ ਹਮਲੇ ਦਾ ਪ੍ਰਤਾਪ ਸਿੰਘ ਬਾਜਵਾ ਕਿਸ ਅੰਦਾਜ਼ ਦੇ ਵਿੱਚ ਜਵਾਬ ਦਿੰਦੇ ਨੇ, ਆਪ ਜਵਾਬ ਦਿੰਦੇ ਨੇ ਜਾਂ ਫਿਰ ਆਪਣੇ ਕਿਸੇ ਧੜੇ ਦੇ ਲੀਡਰ ਤੋਂ ਬਿਆਨ ਦਬਾਉਂਦੇ ਨੇ, ਦੇਖਣਾ ਦਿਲਚਸਪ ਹੋਵੇਗਾ। ਪਰ ਇਹ ਜ਼ਰੂਰ ਸਾਫ਼ ਹੋ ਚੁੱਕਿਆ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਈ ਵੱਡੇ ਧਮਾਕੇ ਹੋ ਸਕਦੇ ਨੇ, ਵੱਡੀ ਬਗਾਵਤ ਆ ਜਿਹੜੀ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ।